ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਆ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਪਹੁੰਚੇ ਆ ਪਿੰਡ ਜੋੜ ਸਿੰਘ ਵਾਲਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਵੀਰ ਹਰਵੇਲ ਸਿੰਘ ਉਹਨਾਂ ਦੇ ਫਾਰਮ ਤੇ ਆਏ ਆ ਦੋਸਤੋ। ਜਿਵੇਂ ਕਿ ਸਾਰੇ ਭਰਾ ਇੱਕ ਫਾਰਮ ਵੇਖ ਕੇ ਤੁਸੀਂ ਸਮਝ ਹੀ ਗਏ ਹੋਵੋਗੇ। ਸੋ ਜਿਹੜੇ ਭਰਾ ਨਵੇਂ ਜੁੜੇ ਆ, ਉਹਨਾਂ ਨੂੰ ਵੀ ਆਪਾਂ ਹਰ ਵਾਰ ਜਿਹੜੀ ਅਪੀਲ ਬੇਨਤੀ ਕਰਦੇ ਰਹਿੰਦੇ ਆ ਵੀ ਜਿੱਥੋਂ ਆਪਾਂ ਵੀਡੀਓ ਪਾਉਣੇ ਆ, ਠੀਕ ਆ ਜੀ, ਜਿਹੜੇ ਭਰਾ ਦਾ ਪਸ਼ੂ ਸੇਲ ਪਰਚੇਜ ਦਾ ਕੰਮ ਆ, ਉਹਨੂੰ ਆਪਾਂ ਦੱਸ ਕੇ ਸਾਰਿਆਂ ਦੇ ਸਾਹਮਣੇ ਬਿਆਨ ਕਰ ਦਈਦਾ ਵੀ ਸੇਲ ਪਰਚੇਜ ਦਾ ਕੰਮ ਆ। ਅੱਜ ਵੀਰ ਹਰਵੇਲ ਸਿੰਘ ਉਹਨਾਂ ਨੇ ਵੈਸੇ ਜਿਹੜੇ ਦੋ ਐਨੀਮਲ ਲਿਆਂਦੇ ਆ, ਉਹ ਵੀ ਤੁਹਾਨੂੰ ਦਿਖਾਵਾਂਗੇ। ਹਰੀਕੇ ਪੱਤਨ ਤੋਂ ਕੋਈ ਦਸ ਬਾਰਾਂ ਕਿਲੋਮੀਟਰ ਦੀ ਦੂਰੀ, ਵੱਡੇ ਸਭਰਾ ਪਿੰਡ ਬਿਲਕੁਲ ਲਾਗੇ, ਸੰਗਵਾ, ਦੁੱਬਲੀ, ਚੀਮਾ, ਬਰਵਾਲਾ, ਇਹ ਪਿੰਡ ਬਿਲਕੁਲ ਇਰਦ ਗਿਰਦ ਆਲੇ ਦੁਆਲੇ ਵਾਲੇ ਪਿੰਡ ਆ। ਸੋ ਅੱਜ ਤਰੀਕ ਤੁਸੀਂ ਨੋਟ ਕਰ ਲਓ ਉਨੱਤੀ ਜੂਨ ਤੇ ਸਮਾਂ ਮਾਰਨਿੰਗ ਦੇ ਕੋਈ ਨੌਂ ਕੁ ਵਜੇ ਆਪਾਂ ਵੀਡੀਓ ਇਹ ਬਣਾ ਰਹੇ ਆ। ਇੱਕ ਬਹੁਤ ਟੌਪ ਕਲਾਸ ਦੀ ਤੁਹਾਨੂੰ ਆਪਾਂ ਨੀਲੀ ਰਾਵੀ ਦੀ ਇੱਕ ਮੱਝ ਦਿਖਾਉਣੀ ਆ। ਵਾਕਈ ਜਿਹੜੇ ਭਰਾ ਆਪਣੇ, ਠੀਕ ਹੈ ਜੀ, ਬਰੀਡਰ ਆ, ਠੀਕ ਹੈ ਜੀ, ਉਹ ਵੀ ਪਹਿਲ ਕਦਮੀ ਕਰ ਸਕਦੇ ਆ। ਤੇ ਬਾਕੀ ਇੱਕ ਖਾਸ ਤੌਰ ਤੇ ਆਪਾਂ ਬੇਨਤੀ ਕਰਦੇ ਆ ਸਾਡੇ ਸਾਡੇ ਸਰਦਾਰ ਸਾਹਿਬ ਨੂੰ ਵੀ, ਠੀਕ ਹੈ,
ਉਹ ਕਹਿੰਦਾ ਨਹੀਂ ਮੈਂ ਮੁੱਢ ਤੋਂ ਆ ਢੀਠ ਜਿੱਦਾਂ ਰਾਣਾ ਗੁਰਜੀਤ, ਗੱਲਾਂ ਨਾਲ ਨਹੀਂ ਚੜਾਈ ਹੋਣੀ ਆ। ਮੁੰਡਾ ਸੋਹਣਾ ਨਹੀਂ, ਉਹ ਮੁੰਡੇ ਦੀ ਕਮਾਈ ਸੋਹਣੀ ਆ।
ਤੇ ਇਹ ਰਾ ਭਾਜੀ ਰਾਣੇ ਗੁਰਜੀਤ ਵਾਸਤੇ ਵੀ ਸਪੈਸ਼ਲ ਤੋਹਫਾ ਹੈ, ਪਰ ਉਹਨਾਂ ਨੂੰ ਜਿੱਥੇ ਵੀ ਕੋਈ ਚੰਗੀ ਚੀਜ਼ ਮਿਲਦੀ ਹੈ, ਠੀਕ ਹੈ ਜੀ, ਜ਼ਰੂਰ ਖਰੀਦਦਾਰੀ ਕਰਦੇ ਆ। ਸੋ ਬੇਨਤੀ ਕਰਾਂਗੇ ਉਹਨਾਂ ਨੂੰ ਵੀ ਜੇ ਉਹਨਾਂ ਦੇ ਮੱਝ ਧਿਆਨ ਦੇ ਵਿੱਚ ਆ ਜੇ, ਇੱਥੇ ਇੱਕ ਵਾਰੀ ਜ਼ਰੂਰ ਵਿਜ਼ਿਟ ਕਰਨ, ਠੀਕ ਹੈ ਜੀ, ਤੇ ਜ਼ਰੂਰ ਵੀਰ ਹਰਵੇਲ ਸਿੰਘ ਉਹਨਾਂ ਨਾਲ ਸੌਦੇ ਦੀ ਗੱਲਬਾਤ ਕਰਨ। ਬਹੁਤ ਵਧੀਆ ਉਹਨਾਂ ਦੇ ਫਾਰਮ ਦੇ ਵਿੱਚ ਇਹ ਪਾਉਣ ਵਾਸਤੇ ਬਹੁਤ ਦੁਧਾਰੂ ਮੈਂ ਆ, ਚੰਗੀ ਮੈਂ ਆ। ਆਓ ਕਰਦੇ ਆ ਗੱਲਬਾਤ। ਸਭ ਤੋਂ ਪਹਿਲਾਂ ਵੀਰ ਹਰਵੇਲ, ਸਤਿ ਸ੍ਰੀ ਅਕਾਲ।
ਹਾਂਜੀ ਰਾਜ ਸਾਹਿਬ, ਸਤਿ ਸ਼੍ਰੀ ਅਕਾਲ। ਹੋ ਠੀਕ ਠਾਕ?
ਭਾਜੀ ਕਹਿਣ ਸੇ ਤਾਂ ਵੀਰੇ ਕਿਵੇਂ ਕਹਿ ਹਾਏ ਹਾਏ
ਮੈਂ ਕਹਿੰਦਾ ਨਜ਼ਾਰੇ ਆ, ਨਜ਼ਾਰੇ ਰਾਜ ਸਾਹਿਬ ਜੇ ਅੱਜ ਨਾ ਆਏ ਤਾਂ ਫਿਰ ਆਉਣੇ ਕਦੋਂ? ਤਿੰਨ ਚੀਜ਼ਾਂ ਪ੍ਰਮਾਤਮਾ ਨੇ ਆਵਾਜ਼ ਮਾਰ ਕੇ ਦਿੱਤੀਆਂ, ਤਿੰਨੇ ਅਲੋਕਾਰ, ਹੋ ਸਕਦਾ ਚੌਥੀ ਵੀ ਅਲੋਕਾਰ ਹੋਵੇ।
ਆ ਹਾਂ ਆ ਕਿਵੇਂ?
ਉਹ ਪੁੱਛੋ ਕਿਵੇਂ? ਨੰਬਰ ਇੱਕ ਤੇ ਬੂਰੇ ਨਾਰਲੀ ਦੀ, ਠੀਕ ਆ, ਬਰੀਡਰ ਮੱਝ ਹੈ।
ਆ ਵਾਹ ਜੀ ਵਾਹ, ਵਾਹ ਵਾਹ, ਹਾਂ ਕਰੋ ਚੈੱਕ।
ਨੰਬਰ ਦੋ, ਨੰਬਰ ਤਿੰਨ ਤੇ ਬਿੱਲੀ ਨੀਲੀ ਬੂਰੀ ਤੇ ਦੁੱਲੜ, ਤੇ ਚੌਥੇ ਨੰਬਰ ਤੇ ਬੂਰੇ ਨਾਰਲੀ ਤੋਂ ਤਿੰਨਾਂ ਮਹੀਨਿਆਂ ਦੀ ਗੱਭਣ।
ਲੈ ਵੀ ਲੈ ਵੀ ਆ ਹਾਂ ਗੱਬਣ। ਲਓ ਵੀ ਸੋਨੇ ਦੇ ਸੁਹਾਗੇ ਦੀ ਆੜਾ ਚਾਰ ਐਨੀਮਲ ਨੇ, ਤਿੰਨ ਤਾਂ ਤੁਸੀਂ ਸਾਹਮਣੇ ਦੇਖ ਰਹੇ ਜੇ, ਇੱਕ ਪੇਟ ਦੇ ਵਿੱਚ ਚੈੱਕ ਪਾਸ ਹੋ ਗਈ ਹੈ।
ਚਾਰੇ ਚਾਰੇ ਨਗ ਜਿਹੜੇ ਸੋਨੇ ਦੇ ਚਾਰੇ ਨਿਗਾਹ ਆ, ਤਕਰੀਬਨ ਤਿੰਨ ਮਹੀਨੇ ਲਾ ਲਓ ਤੁਸੀਂ।
ਤੇ ਇਹ ਮੱਝ ਤੁਸੀਂ ਵੇਖ ਲਓ ਮੇਰਾ ਭਰਾ, ਸਟਰਕਚਰ ਵੇਖ ਲਓ, ਮਗਰ ਨਾਰਲੀ ਬੂਰੇ ਦੀ ਕੱਟੀ ਆ ਗਈ ਆ। ਵੀ ਸੋਨੇ ਤੋਂ ਸੁਹਾਗੇ ਵਾਲੀ ਗੱਲਬਾਤ ਆ। ਮਾਲ ਬਹੁਤ ਵੇਖਿਆ ਹੋਊਗਾ ਤੁਸੀਂ ਵੀਰ ਹਰਵੇਲ ਦੇ ਫਾਰਮ ਤੋਂ ਟੌਪ ਟੌਪ ਦਾ, ਠੀਕ ਆ ਜੀ। ਅੱਜ ਜਿਹੜਾ ਤੁਹਾਨੂੰ ਦਿਖਾ ਦੇਣਾ, ਬੜੇ ਭਰਾਵਾਂ ਦੇ ਸ਼ੌਂਕ ਪੂਰੇ ਹੋ ਜਾਣੇ ਆ, ਠੀਕ ਆ ਜੀ। ਕਿਸੇ ਵੀਰ ਨੇ ਬਰੀਡ ਤੇ ਕੰਮ ਕਰਨਾ ਤੇ ਸ਼ੁਰੂਆਤ ਕਰ ਸਕਦੇ ਹੋ ਤੁਸੀਂ। ਪੂਰੀ ਗੱਲਬਾਤ ਕਰਾਂਗੇ ਵੀਰ ਹਰਵੇਲ ਦੇ ਨਾਲ। ਆਓ ਕਰਾਉਣੇ ਆ ਬਿਲਕੁਲ ਤੁਹਾਨੂੰ ਰੂਬਰੂ, ਠੀਕ ਆ ਜੀ, ਪੂਰੀ ਤਸੱਲੀ ਨਾਲ ਮਾਲ ਦਿਖਾਉਣੇ ਆ। ਸੋ ਜੁੜੇ ਰਹੋ ਵੀਡੀਓ ਦੇ ਨਾਲ ਤੁਸੀਂ ਐਂਡ ਤੱਕ। ਸਭ ਤੋਂ ਪਹਿਲਾਂ ਵੀਰ ਹਰਵੇਲ, ਬਹੁਤ ਬਹੁਤ ਮੁਬਾਰਕਾਂ ਵੀਰੇ, ਇਹੋ ਜਿਹਾ ਪਸ਼ੂ ਐਨੀਮਲ ਜਦੋਂ ਹਿੱਸੇ ਆਉਂਦਾ।
ਰਾਸਿਆ ਸਾਰੇ ਭੈਣ ਭਰਾਵਾਂ ਨੂੰ ਬਹੁਤ ਬਹੁਤ ਮੁਬਾਰਕਾਂ, ਜਿੰਨੇ ਵੀ Rajsandhu Farming channel ਨੂੰ ਦੇਖ ਰਹੇ ਮੇਰੇ ਭੈਣ ਭਰਾ ਛੋਟੇ ਵੱਡੇ, ਫੇਸਬੁੱਕ, YouTube, Instagram ਤੇ।
ਹਾਂ
ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹੋਰ ਠੀਕ ਠਾਕ ਰਾਸਿਆ?
ਬੜੇ ਵਧੀਆ ਭਾਜੀ, ਠੀਕ ਠਾਕ।
ਵਧੀਆ, ਕਿਰਪਾ ਵਾਹਿਗੁਰੂ ਦੀ ਮਿਹਰ ਆ।
ਹਾਂ, ਜਿਵੇਂ ਹਰਵੇਲ ਸਿੰਘ, ਚਲੋ ਆਪਣੀ ਵੀਰੇ ਰਾਤ ਹੀ ਗੱਲ ਹੋਈ ਸੀਗੀ, ਕਿਉਂਕਿ ਐਨੀਮਲ ਚਲੋ ਲੱਭਣਾ ਬੜੇ ਚੰਗੇ ਭਾਗਾਂ ਦੀ ਗੱਲ ਆ, ਆਪਦੇ ਹਿੱਸੇ ਆਉਣਾ।
ਬਾਕੀ ਕਰਦੇ ਆਪਾਂ ਗੱਲਾਂ ਬਾਤਾਂ ਇਹਨਾਂ ਦੀਆਂ ਜੀ।
ਚਲੋ ਹਰੇਕ ਭਰਾ ਵਪਾਰ ਲੈਣ ਦਾ ਕੰਮ ਕਰਦਾ, ਪਤਾ ਨਹੀਂ ਕਿ ਕਿਹੜੇ ਵੀਰ ਨੇ ਉੱਥੇ ਮੌਕੇ ਤੇ ਖੜ ਜਾਣਾ, ਕਿਹੜੇ ਭਰਾ ਨੇ ਖਰੀਦ ਲੈਣੀ ਆ। ਕੰਪੀਟੀਸ਼ਨ ਦਾ ਟਾਈਮ ਆ, ਕੋਈ ਨਹੀਂ ਚਾਹੁੰਦਾ ਵੀ ਆਹ ਚੀਜ਼ ਸਾਡੇ ਹੱਥੋਂ ਖੁੱਸੇ।
ਰਾਸਿਆ ਚਲੋ ਜਿਹੜੇ ਵੀ ਭੈਣ ਭਰਾ ਦੇ ਹਿੱਸੇ ਆਵੇ ਉਹ ਭਾਗਾਂ ਵਾਲਾ ਹੋਊਗਾ ਨੰਬਰ ਇੱਕ ਤੇ, ਜਿੰਨੇ ਵੀ ਨਾਗਾ ਸਾਰੇ ਚੰਗੇ ਤੋਂ ਚੰਗੇ ਆ।
ਆ ਆ ਬਿਲਕੁਲ ਬਿਲਕੁਲ ਆ
ਬਾਕੀ ਰਾਸਿਆ ਇਹ ਪ੍ਰਮਾਤਮਾ ਦੀ ਦੇਣ ਹੁੰਦੀ ਆ, ਜਾਂ ਮੇਰੇ ਹਿੱਸੇ ਆਈ ਜਾਂ ਮੈਨੂੰ ਇਸ ਚੀਜ਼ ਦਾ ਕ੍ਰੈਡਿਟ ਮਿਲਣਾ ਸੀ।
ਬਿਲਕੁਲ ਆ ਹਾਂਜੀ ਹਾਂਜੀ ਬਿਲਕੁਲ
ਕਈ ਦਿਨ ਤੱਕ ਰਾਸਿਆ ਮੱਝ ਦਾ ਸੌਦਾ ਚੱਲਦਾ ਰਿਹਾ ਆਸ ਪਾਸ ਦੇ ਵਿੱਚ, ਪੰਜ ਛੇ ਵਾਰੀ ਅਸੀਂ ਉਸ ਕਿਸਾਨ ਦੇ ਘਰੇ ਗਏ, ਜਾ ਕੇ ਐਂਡ ਤੇ ਜਾ ਕੇ ਜਿਵੇਂ ਕਹਿੰਦੇ ਹੁੰਦੇ ਨਾ ਵੀ ਲਾਂਭਾ ਜਿਹਾ ਦੇਈਦਾ, ਤਾਨਾ ਜਿਹਾ ਮਾਰੀਦਾ ਕਿ ਯਾਰ ਅਸੀਂ ਛੇਵੀਂ ਵਾਰੀ ਤੇਰੇ ਘਰੇ ਆ ਗਏ, ਹੁਣ ਤਾਂ ਸਾਡੀ ਰੱਖ ਲੈ।
ਹੂੰ ਬਿਲਕੁਲ ਜੀ ਬਿਲਕੁਲ। ਹਾਂ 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 ਹਾਂ
ਉਹ ਕਦੀ ਕਹਿੰਦਾ ਸੀ ਵੇਚਣੀ, ਕਦੀ ਕਹਿੰਦਾ ਸੀ ਰੱਖਣੀ। ਮੈਂ ਬੂਰੇ ਨਾਰਲੀ ਦਾ ਸੀਮਨ ਭਰਾਇਆ, ਜੇ ਇਹਨੇ ਕੱਟੀ ਦੇਤੀ ਫੇਰ ਮੈਂ ਰੱਖ ਲੈਣੀ।
ਹਾਂ ਹੂੰ
ਉਹ ਮਤਲਬ ਸੂਣ ਦੀ ਵੇਟ ਦੇ ਵਿੱਚ, ਪਰ ਆਪਾਂ ਇੰਨਾ ਕੁ ਜਾ ਕੇ ਪ੍ਰੈਸ਼ਰ ਦੇਤਾ ਜਾਂ ਖੱਬੇ ਸੱਜੇ ਸੱਜਣ ਪਾ ਕੇ ਤਾਂ ਜਿਹੜੇ ਮੱਝ ਦਾ ਸੌਦਾ ਕੀਤਾ।
ਹਾਂ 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 ਲਓ ਵੀ ਦੋ ਰਿਆਂ ਦੇ ਵਿੱਚ ਭਰਾ ਫਾਰਮਰ ਵੀਰ ਫਸਿਆ ਪਿਆ ਸੀਗਾ ਵੀ ਕੱਟੀ ਨੂੰ ਜਨਮ ਦੇਤਾ ਵੀ ਸ਼ਾਇਦ ਨਾ ਵੇਚ ਗਏ, ਪਰ ਮਗਰ ਕੱਟੀ ਆ ਗਈ ਹੈ ਬੜੇ ਸ਼ੌਕ ਨਾਲ ਕਿਸੇ।
ਪਰ ਆਪਣਾ ਰਾਸਿਆ ਗੱਬਣ ਦਾ ਸੌਦਾ ਆ, ਸੂਈ ਉਹਦੇ ਘਰੇ।
ਵਾਹ, ਠੀਕ ਆ।
ਗੱਬਣ ਦਾ ਸੌਦਾ ਕੱਲ ਹੋਇਆ, ਅੱਜ ਹੀ ਮਾਰਨਿੰਗ ਟਾਈਮ ਆਪਾਂ ਲਿਆਂਦੀ ਤੇ ਅੱਜ ਤਕਰੀਬਨ ਰਾਤ ਹੀ ਕਿਤੇ ਤੜਕੇ ਤੁੜਕੇ ਸੂਈ ਉਹਨਾਂ ਦੇ ਘਰੇ।
ਆਹਾ ਹਾਂ ਹਾਂ ਠੀਕ ਆ ਠੀਕ ਆ ਠੀਕ ਆ।
ਜੇ ਮਤਲਬ ਨਾ ਸੌਦਾ ਹੁੰਦਾ ਕੱਲ ਸ਼ਾਮ ਨੂੰ
ਆ
ਹੂੰ ਨਹੀਂ ਮਿਲਣੀ
ਤੇ ਫੇਰ ਮੱਝ ਨਹੀਂ ਮਿਲਣੀ।
ਆ ਨਹੀਂ ਫੇਰ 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 ਦਿਲ ਲੱਗ ਜਾਣਾ ਯਾਰ, ਕੱਟੀ ਪੂਰੇ ਨਾਰਲੀ ਦੀ ਆ, ਬੜੇ ਸ਼ੌਕ ਨਾਲ ਸੀਮਨ ਭਰਾਇਆ।
ਰਾਸਿਆ, ਨਹੀਂ ਮਿਲਣੀ ਰਾਸਿਆ। ਸਾਨੂੰ ਘਰ ਵਾਲੇ ਬੰਦੇ ਇਹਦਾ ਯਾਨੀ ਕਿ ਨਫਾ ਦੇ ਕੇ ਕਹਿੰਦੇ ਵੀ ਰੱਖਣੀ ਆ, ਪਰ ਰਾਸਿਆ ਸਾਨੂੰ ਵੀ ਦਿਲ ਕਰਦਾ ਵੀ ਸਾਡੇ ਫਾਰਮ ਦੀ ਵੀ ਜਿਹੜੀ ਸ਼ਾਨ ਬਣੇ ਇਹ, ਤਾਂ ਅਸੀਂ ਫਿਰ ਉਹ ਚੀਜ਼ ਜਿਹੜੀ ਪੈਸਾ ਦਿੱਤਾ ਸੀਗਾ ਤਾਂ ਮੋੜ ਸਕਦੇ ਨਹੀਂ ਸੀ।
ਹੂੰ ਹੂੰ ਬਿਲਕੁਲ ਬਿਲਕੁਲ ਠੀਕ ਆ ਠੀਕ ਆ
ਬੜੇ ਸ਼ੌਂਕੀ ਬੰਦੇ ਆ, ਬੜੇ ਚੰਗੀ ਚੰਗੀ ਮੱਝ ਉਹਨਾਂ ਕੋਲੇ।
ਸ਼ੌਂਕੀ ਬੰਦੇ।
ਬਿਲਕੁਲ ਠੀਕ ਆ ਵੀਰੇ,
ਤੇ ਰਾਸਿਆ ਇਹ ਆਈ ਬਰੀਡਰਾਂ ਕੋਲੋਂ, ਦੁੱਧ ਚਵਾ ਕੇ ਆਈ ਪਹਿਲਣ ਦੂਜਣ, ਬਰੀਡਰਾਂ ਕੋਲੋਂ ਆਈ।
ਠੀਕ ਆ ਠੀਕ ਆ ਠੀਕ ਆ
ਤੇ ਬਰੀਡਰ ਜਿਹੜੇ ਬੰਦਿਆਂ ਨੇ ਉਸੇ ਵੇਲੇ ਪਛਾਣ ਲੈਣੀ ਹੈ ਵੀ ਕਿਹਦੇ ਕੋਲੋਂ ਆਈ।
ਬਿਲਕੁਲ ਜੀ ਬਿਲਕੁਲ। ਸੋ ਦੋਸਤੋ ਕੋਈ ਮੁਹਤਾਜ ਨਹੀਂ ਰਹਿਣੀ ਗੀ ਜਾਣ ਪਛਾਣ ਦੀ, ਬਾਕੀ ਜਿਹੜੇ ਨੇੜੇ ਤੇੜੇ ਦੇ ਇਲਾਕੇ ਦੇ ਵੀਰ ਉਹਨਾਂ ਨੂੰ ਪਤਾ ਲੱਗ ਹੀ ਜਾਣਾ ਵੀ ਕਿਹੜੀ ਜਗ੍ਹਾ ਤੋਂ ਆਈ ਹੈ ਕਰਮਾਂ ਵਾਲੀ। ਬਹੁਤ ਖੂਬਸੂਰਤ ਮੱਝ ਤੁਹਾਨੂੰ ਦਿਖਾ ਰਹੇ ਆਪਾਂ, ਸ਼ੁਰੂਆਤ ਕਰਦੇ ਹਾਂ ਦੀ ਡਿਟੇਲ ਦੀ। ਟੇਢੇ ਪਾਸੇ ਕੱਟ ਆਉਂਦਾ, ਠੀਕ ਆ ਜੀ, ਬਿੱਲੀ ਮਣਕੀ ਅੱਖ, ਰੈੱਡ ਸੁਰਖ ਕੋਲੇ ਆ, ਸਾਈਡਾਂ ਤੁਸੀਂ ਵੇਖੋਗੇ ਫੁੱਲ ਵਜਨ ਵੇਟ ਆ, ਠੀਕ ਆ ਜੀ, ਜਿਹਨੂੰ ਆਪਾਂ ਕਹਿੰਦੇ ਆ ਵੀ ਬਿਲਕੁਲ ਫੁੱਲ ਵਜਨ ਵੇਟ, ਠੀਕ ਆ। ਸੋ ਥੱਲੇ ਲੇਵੇ ਦੀ ਤੁਸੀਂ ਇੱਕ ਵਾਰੀ ਚੈੱਕ ਕਰੋ। ਸੋ ਚੰਗੀ ਕਰਮਾਂ ਵਾਲੀ ਭਾਗਾਂ ਵਾਲੀ ਚੰਗੀ ਤਿਆਰ ਹੋਈ ਫਿਰਦੀ ਆ ਥੱਲਿਓਂ। ਸੋ ਲੇਵੇ ਦੀ ਬਣਤਰ ਬਹੁਤ ਟਿਕਾਣੇ ਤੇ ਆ। ਹਰਵੇਲ ਵੀਰੇ ਸੂਬਿਆਂ ਦੀ ਗੱਲ ਕਰੀਏ ਤੇ ਸੂਈ ਕਿਨਮਾ?
ਰਾਸਿਆ ਤੀਜਾ ਸੂਆ ਵਾ, ਅੱਜ ਮਾਰਨਿੰਗ ਟਾਈਮ ਹੀ ਤਕਰੀਬਨ ਕਿਤੇ ਕੋਈ ਰਾਤ ਸੂਈ ਆ ਇਹ।
ਹਾਂਜੀ ਹਾਂਜੀ
ਬਾਕੀ ਇਹ ਬਰੀਡਰ ਬੰਦੇ ਕੋਲੋਂ ਆਈ ਆ।
ਹਾਂਜੀ
ਪਹਿਲੇ ਸੂਏ ਦੇ ਵਿੱਚ ਜਿਹੜੀ ਉਹ ਬਰੀਡਰ ਨੇ ਚੋਈ, ਦੂਜੇ ਸੂਏ ਦੇ ਵਿੱਚ ਇਹਨੇ ਆਪਣੇ ਲਾਗੇ ਸੂਆ ਚਵਾਇਆ।
ਆ ਹਾਂਜੀ
ਰਾਸਿਆ ਪਹਿਲੇ ਸੂਏ ਦੇ ਵਿੱਚ ਤੇਰਾਂ ਚੌਦਾਂ, ਦੂਜੇ ਦੇ ਵਿੱਚ ਸੋਲਾਂ ਸਤਾਰਾਂ ਤੇ ਨਾਰਮਲ ਇਹਨੇ ਚਵਾਈ ਕਰਾਈ, ਘਰੇਲੂ ਚਵਾਈ।
ਹਾਂਜੀ
ਤੇ ਰਾਸਿਆ ਜਿੰਨਾ ਐਰਕੀ ਉਹਨੇ ਜੱਟ ਨੇ ਦੱਸਿਆ ਕਿ ਮੈਂ ਬਾਰਾਂ ਕਿਲੋ ਤੈਨੂੰ ਦੇਸੀ ਘਿਓ ਹੀ ਦੇਤਾ, ਇਸ ਮੱਝ ਨੂੰ ਬਾਰਾਂ ਕਿਲੋ।
ਠੀਕ ਹੈ ਜੀ, ਵਾਹ ਜੀ ਵਾਹ, ਬਾਰਾਂ ਕਿਲੋ। ਲੈ ਵੀ ਇੱਕ ਕੈਨ ਪੀਪਾ ਆਪਾਂ ਕਹਿ ਸਕਦੇ, ਪੀਪਾ ਹੀ ਚਾਰਤਾ ਫੜ ਕੇ।
ਹਾਂ, ਪੀਪਾ ਹੀ ਘਿਓ ਦਾ ਚਾਰਤਾ, ਬਿਲਕੁਲ ਸੰਭੀ ਸੁੱਤੀ ਤੇ ਹਰ ਕੀ ਉਮੀਦ ਆ ਕਿ ਮੱਝ ਵੀਹ ਨੂੰ ਹੱਥ ਮਾਰੂਗੀ।
ਹਾਂ, ਲਓ ਵੀ ਬਾਕੀ ਮੇਰਾ ਆਪਣਾ ਚੈੱਕ ਕਰੋ। ਸੋ ਬਹੁਤੇ ਭਰਾ ਆਪਣੇ ਪਰਖਾਂ ਲਈ ਆ, ਠੀਕ ਹੈ ਜੀ। ਹਰੇਕ ਭਰਾ ਵੱਧ ਤੋਂ ਵੱਧ ਜਾਣਕਾਰੀ ਚੱਕੀ ਫਿਰਦਾ, ਵੱਧ ਤੋਂ ਵੱਧ ਹੀ ਪਰਖਾਂ ਨੌਲੇਜ ਆ।
ਬਾਕੀ ਰਜ਼ਾ ਇਹਨੂੰ ਕਹਿੰਦੇ ਅਸਲ ਪਾਕਿਸਤਾਨ ਵਾਲੀਆਂ ਮੱਝਾਂ।
ਬਾਕੀ ਹਾਂਜੀ ਹਾਂਜੀ ਬਿਲਕੁਲ।
ਉਹ ਲੇਵਾ, ਉਹ ਬੰਤਰ, ਪੁੱਠਾ ਖੜਾ ਪੁੱਠਾ, ਮੈਂ ਕਹਿੰਦਾ ਵੀ ਸਵਾਦ ਆਉਂਦਾ ਹੱਥ ਮਾਰਨ ਦਾ, ਪਸੀਨਾ ਆ ਕੇ ਵੀ ਤੇਲ ਵਿੱਚੋਂ ਨਿਕਲਦਾ
ਹਾਂ ਆਹ ਦੇਖੋ, ਲਓ ਜੀ, ਵਾਹ ਜੀ ਵਾਹ। ਤੇ ਤੇਲ ਅੰਦਰ ਹੀ ਬਹੁਤ ਜ਼ਿਆਦਾ ਘਿਓ ਦੇ ਗਿਆ, ਠੀਕ ਹੈ ਜੀ।
ਆ। ਬਿਲਕੁਲ ਘਿਓ, ਜਿਹੜੀ ਚਮੜੀ ਇੰਨੀ ਨਰਮ ਆ ਇਹਦੀ ਕਿ ਲੋੜ ਤੋਂ ਵੱਧ, ਤੇ ਦੁੱਧ ਵਾਲੀ ਆ।
ਹਾਂ ਬਿਲਕੁਲ। ਸੋ ਦੋਸਤੋ ਬਾਕੀ ਪਹਿਲੇ ਸੂਬੇ ਦੂਜੇ ਸੂਬੇ ਦਾ ਰਿਕਾਰਡ ਤੁਹਾਨੂੰ ਦੱਸ ਦਿੱਤਾ, ਠੀਕ ਆ।
ਤੇ ਰਸ ਖਾਸੀਅਤ ਦੇਖ ਰਿਹਾ ਸੀ ਅੱਖਾਂ ਦੀ,
ਹਾਂ,
ਫਿਰ ਮੂੰਹ ਜਿੱਦਾਂ ਮਰਜ਼ੀ ਫੜੀ ਜਾਓ, ਇਹਦੀ ਚੰਗੀ ਸੀਲ ਆ।
ਬਿੱਲੀ ਇਹਦੇ ਦੇ
ਬਹੁਤ ਕੁਆਲਿਟੀ ਹੈ ਬਈ। ਆਹ ਦੇਖੋ
ਗੁਲਾਬੀ ਜ਼ਬਾਨ,
ਫਿਰ ਆਹ
ਗੁਲਾਬ,
ਠੀਕ ਆ।
ਵੇਖੋ ਵੀ ਆ ਜਤਰਾ ਨਹੀਂ ਉਹਦੇ ਮਗਰੋਂ,
ਆਹ
ਤੇ ਮੰਜਾ ਡਾਲਾ ਰਸ ਇਹਦੇ ਤੇ, ਹਾਥੀ ਹਾਥੀ ਦੇ ਉੱਤੇ ਚੌਰਸ ਬਣਾ ਕੇ ਨਹੀਂ ਲਾਈ ਦੀ ਹੁੰਦੀ ਇੱਕ ਪੀੜ੍ਹੀ ਜੀ, ਉਹ ਚੀਜ਼ ਆ ਇਹ।
ਤੇ ਮੰਜਾ ਡੈਂਦਾ ਕਿ ਥੱਬਿਆਂ ਦਾ ਬਿਲਕੁਲ। ਆਹ ਠੀਕ ਆ ਠੀਕ ਆ। ਲੈ ਵੀ ਠੀਕ ਆ ਜੀ, ਬਹੁਤ ਖੂਬਸੂਰਤ ਦੋਸਤੋ, ਚੌੜਾ ਮਗਰਾਟਾ, ਚੌੜਾ ਪਿੱਠ ਪੁੜਾ। ਬਾਕੀ ਵੰਡ ਵਿਰਲ ਮੈਨੂੰ ਲੱਗਦਾ ਵੀ ਹਰਵੇਲ ਕਈ ਵਾਰ ਪਸ਼ੂ ਨਿਸ਼ਾਨੀਆਂ ਦੇ ਵਿੱਚ ਉੱਪਰੋਂ ਬਹੁਤ ਬਣਿਆ ਥੱਲੇ ਥੱਲੋਂ ਵਿਰਲ ਵੱਢ ਤੋਂ ਮਾਰ ਖਾ ਜਾਂਦਾ, ਪਰ ਵੇਖੋ ਵਿਰਲ ਵੱਢ ਵੀ ਵੇਖੋ ਮਰਨੇ ਦੀ ਮਰਨੇ ਬੰਦਾ।
ਮਾਰ ਖਾਂਦੀਆਂ ਰਾਜ ਬਹੁਤ ਖਾਂਦੀਆਂ, ਪਰ ਕਰਮ ਵਾਲੀ ਬਹੁਤ ਚੰਗੀ ਆ। ਇੱਕ ਜਿਹੜੇ ਚਾਰ ਚੰਦ ਲਾਏ ਦੇ ਹਵਾਨੇ ਤੇ ਪਰਲੇ ਬੰਨੇ ਜਿਹੜਾ ਡੱਬ ਆ ਗਿਆ।
ਹਾਂ, ਸੋ ਆ ਬਹਿਣੀ ਵਾਲੇ ਪਾਸੋਂ ਦਿਖਾ ਰਿਹਾ ਇੱਕ ਵਾਰੀ ਤੁਹਾਨੂੰ, ਤੇ ਆਹ ਦੇਖੋ ਜੀ।
ਸੋ ਵੰਡ ਸਪੇਸ ਬਹੁਤ ਜ਼ਿਆਦਾ ਸੋਹਣੀ ਹੈ ਕਰਮ ਵਾਲੀ ਦੀ, ਧਾਰ ਕੋਈ ਭੂਰ ਛੱਟਾ ਨਹੀਂ ਅਜੇ ਭਲਾਂ ਦੇ ਵਿੱਚ ਆ।
ਹਾਂ
ਫਿਰ ਦੁੱਧ ਵਾਲੀ ਪੈਪ ਪੂਰੀ ਉੱਭਰ ਕੇ ਇਹਦੀ ਬਾਹਰ ਆਉਂਦੀ ਆ ਤੇ ਮਦਰੀ ਗੋਡੀ ਦੇ ਵਿੱਚ ਆ, ਮਾਰਕਿੰਗ ਚੌਂ ਪੈਰਾਂ 'ਚ ਹਲਕੀ ਜਵਾਬ ਆ ਗਿਆ,
ਲਓ ਜੀ, ਕਰੋ ਚੈੱਕ। ਬਿਲਕੁਲ ਅੱਗੇ ਜਵਾਬ ਆ ਗਿਆ ਹਰਵੇਲ। ਸੋ ਮਗਰਲੇ ਪਾਸੇ ਦੋਸਤੋ ਪੈਰ ਧੁੱਪੇ ਆ।
ਜਰਾਬਾਂ ਬਰਾਬਰ ਮਗਰਲੀਆਂ।
ਸੋ ਬਾਕੀ ਜਿੱਥੇ ਜਿੱਥੇ ਵੀ ਤੁਸੀਂ ਵੇਖੋਗੇ ਕੋਈ ਟੇਢੇ ਕੱਟ ਚ ਆਉਂਦਾ ਪਸ਼ੂ, ਟੇਢਾ ਕੱਟ ਆ ਖੱਬੇ ਸੱਜੇ ਜਿਵੇਂ ਮਰਜ਼ੀ ਆ, ਤੇ ਮਗਰਲੇ ਪੈਰਾਂ ਦੀ ਮਾਰਕਿੰਗ ਕੋਈ ਗਿੱਠ ਗਿੱਠ ਹੋਊਗੀ, ਅੱਗੇ ਕਿਤੇ ਨਾ ਕਿਤੇ ਜਵਾਬ ਹੀ ਮਿਲੂਗਾ।
ਰਸ ਕੱਟ ਵੀ ਖੱਬੇ ਪਾਸੇ ਆਇਆ, ਬਹੁਤ ਯੂਨੀਕ ਕੱਟ ਮਿਲਦਾ,
ਹਾਂ, ਸੋ ਮਗਰ ਇੱਕ ਇਹਦੀ ਵੀ ਸਿਫਤ ਕਰਨੀ ਬਣਦੀ, ਮਗਰ ਕੱਟੀ ਬਹੁਤ ਪਿਆਰੀ ਆ, ਬੂਰੇ ਨਾਰਲੀ ਵਾਲੀ ਦੀ ਮਗਰ ਕੱਟੀ ਆ, ਗਿੱਲਾ ਨਾੜੂਗਾ, ਬਿੱਲੀ ਮਣਕੀ ਅੱਖ, ਮੱਥੇ ਬੱਲ। ਸੋ ਆਹ ਜਿਹੜੀ ਸ਼ੈ ਤਿਆਰ ਹੋਣੀ ਨਾ, ਇਹ ਵੀ ਪੂਰੀ ਲਾਜਵਾਬ ਆ, ਠੀਕ ਆ ਜੀ।
ਬਹੁਤ ਪਿਆਰੀ। ਰਸ ਜਿਹੜੀ ਕੱਟੀ ਤੁਹਾਡੇ ਕੋਲੇ ਵੀ ਬੂਰੇ ਨਾਰਲੀ ਦੀ same ditto copy same, ਬਹੁਤ ਪਿਆਰੀ ਆ।
ਹਾਂ ਬਸ ਬਸ ਬਸ, same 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 same.
ਬਾਕੀ ਚਾਰੇ ਪੈਰ ਆ ਗਏ ਤੇ
ਬਹੁਤ ਜ਼ਿਆਦਾ ਖੂਬਸੂਰਤ, ਬਹੁਤ ਖੂਬਸੂਰਤ।
ਚਾਰੇ ਪੈਰ ਆ ਗਏ ਆ।
ਅੱਛਾ ਹਰਵੇਲ ਇੱਕ ਝੋਲੀ ਵਿਖਾਈ ਮਗਰੋਂ, ਥਾਣ ਥੂਣ ਵਿਖਾਈ।
ਰਾ ਝੋਲੀ ਰਾਸਿਆ ਵੇਖਦੇ ਆਪਾਂ ਜੇ ਕਰਮ ਵਾਲੀ ਰਾਸਿਆ ਹੋਰ ਚਾਰ ਚੰਦ ਲੱਗਿਆ।
ਮੈਂ ਮੈਂ ਨਾ ਵੀ ਥਾਣ ਹੀ ਬਹੁਤ ਵੱਡੇ ਆਉਂਦੇ, ਮੈਂ ਤਾਂ ਕਰਕੇ ਵੀਰੇ ਕਿਹਾ ਮੇਰੇ ਕੋਲ ਕੱਟੀ ਆ, ਉਹਦੇ ਥਾਣ ਹੀ ਘੱਟੋ ਘੱਟ ਇੱਕ ਇੱਕ ਉਂਗਲ ਜਿੱਡੇ ਥਾਣ ਆ।
ਰਾਸਿਆ ਇੱਧਰ ਘੁਮਾ, ਇੱਧਰ ਦੇਖ, ਸੂਹ ਤੇ ਨਿਸ਼ਾਨ, ਹਵਾਨੇ ਤੇ ਡੱਬ ਆ ਗਈ, ਠੀਕ ਹੈ।
ਹਾਂ ਦੇਖੋ ਬਹਾਨੇ ਤੇ ਤੇ ਮੇਖਾਂ ਵਰਗੇ ਥਾਣਾ, ਮੇਖਾਂ ਵਰਗੇ।
ਬਿਲਕੁਲ ਵੰਡ ਵਿੱਚ ਬਹੁਤ ਸੋਹਣੀ ਕੱਟੀ ਦੀ, ਤੇ ਅੱਗੇ ਝਾਲਰ ਤੇ ਵੀ ਦਾਗ ਲੱਗ ਗਈ ਰਾਸਿਆ। ਇੱਧਰ ਹੋਰ ਝਾਤ ਮਰਾ
ਬਿਲਕੁਲ ਜੀ ਬਿਲਕੁਲ ਬਿਲਕੁਲ। ਨਿਸ਼ਾਨੀਆਂ ਦੋਸਤੋ ਜਿੰਨੀ ਲਿਮਟਿਡ ਬਰੀਕ ਬਰੀਕ ਨਿਸ਼ਾਨੀਆਂ ਨੇ ਉਹ ਪ੍ਰੋਪਰ ਕਵਰ ਕਰਦੀ ਆ, ਅਗਲੇ ਪੈਰਾਂ ਤੇ, ਖੁਰਾਂ ਤੇ, ਮਗਰਲੇ ਖੁਰ ਤੋਂ ਪਏ ਆ।
ਸਾਰੀਆਂ,
ਸੋ ਕੱਟੀ ਬਹੁਤ ਖੂਬਸੂਰਤ ਆ।
ਬਹੁਤ ਵਧੀਆ।
ਸੋ ਇਹ ਦੋਸਤੋ ਇਸ ਮਹਿ ਦੀ ਡਿਟੇਲ ਆ, ਫੁੱਲ ਵਜਨ ਵੇਟ, ਤੀਜਾ ਸੂਆ ਕਰਮ ਵਾਲੀ ਸੂਈ ਆ। ਦੇਖੋ ਕਿਹੜੇ ਭਰਾ ਦੇ ਘਰ, ਕਿਹੜੇ ਭਰਾ ਦੇ ਫਾਰਮ ਤੇ ਜਿਹੜੇ ਰੰਗ ਭਾਗ ਲਾਊਗੀ, ਠੀਕ ਆ।
ਆਪਾਂ ਅੱਜ ਤੱਕ ਉਹਨਾਂ ਮੈਂ ਥਾਪੀ ਤੇ ਨਹੀਂ ਮਾਰੀ, ਅੱਜ ਤੇ ਥਾਪੀ ਮਾਰਨ ਕੀ ਕਰਦਾ।
ਅੱਜ ਥਾਪੀ ਮਾਰਨ ਨੂੰ ਦਿਲ ਕਰਦਾ।
ਹੈਂ ਜਦੋਂ ਮਾਲਕ ਚੜਿਆ ਹੋਵੇ ਨਾ, ਜਿਹਨੇ ਪਾਈਆਂ ਹੁਣ ਰੇਡਾਂ ਕਿਤੇ ਬਾਰਾਂ ਪੰਦਰਾਂ ਤੇ ਸਾਰੀਆਂ ਰੇਡਾਂ ਨਿਕਲਿਆ ਵੀ ਇੱਕ ਜਾਬ ਨਾ ਲੱਗੀ ਹੋਵੇ ਭਾਈ, ਉਹ ਥਾਪੀ ਮਾਰਨ ਦਾ ਹੱਕਦਾਰ ਵੀ ਆ।
ਰਾਸਿਆ ਧੀ ਪੁੱਤ ਪੜ੍ਹਾ ਕੇ ਜਦੋਂ ਨੌਕਰੀ ਲੱਗਦਾ, ਚਾਹੇ ਜਦੋਂ ਬਿਲਕੁਲ ਕਾਮਯਾਬ ਹੁੰਦਾ, ਉਦੋਂ ਮੋਢੇ ਤੇ ਹੱਥ ਰੱਖਣ ਨੂੰ ਦਿਲ ਕਰਦਾ, ਚਾਹੇ ਜਾਂ ਜਦੋਂ ਆਪਾਂ ਪਸ਼ੂ ਸਾਂਭਦੇ ਆ, ਚਾਹੇ ਆਪਣੇ ਫਾਰਮ ਦੀ ਸ਼ਾਨ ਬਣਦਾ, ਉਦੋਂ ਥਾਪੀ ਦੇਣ ਨੂੰ ਦਿਲ ਕਰਦਾ।
ਆ ਆ ਹਾਂ ਹਾਂ ਬਿਲਕੁਲ ਬਿਲਕੁਲ,
ਉਵੇਂ ਨਿਕੰਮੇ ਦਾ ਵਾਧੂ ਤੁਰੇ ਫਿਰਦੇ।
ਆਈ ਤੇ ਸੂ ਸਵਾਹ ਚਾਹੀ ਹੋਈ ਆ।
ਬਸ ਜੀ ਬਸ। ਲਓ ਵੀ ਇੱਕ ਵਾਰੀ ਮੇਰਾ ਭਰਾ ਫੁਲਕਾਰੀ ਲਾ ਕੇ ਵੀ ਇੱਕ ਵਾਰੀ ਤੁਹਾਨੂੰ ਚੈੱਕ ਕਰਾਉਣੇ ਆ ਤੇ ਪਿੱਠ ਪੂੜਾ ਕਰਮ ਵਾਲੀ ਉੱਤੇ ਸ਼ਾਈਨਿੰਗ ਚਮਕ ਦਮਕ ਮੇਰਾ ਭਰਾ ਮਾਰੋ ਝਾਤ, ਫੁੱਲ ਹੀ ਵਜਨ ਵੇਟ ਆ ਕਰਮ ਵਾਲੀ ਨੂੰ, ਠੀਕ ਹੈ ਜੀ। ਜਿਆਦੀਆਂ ਆਪਾਂ ਗੱਲਾਂ ਇਹਦੀ ਸਿਫਤ ਸਲਾਹ ਦੇ ਵਿੱਚ ਹੋਰ ਕੀ ਕਰ ਸਕਦੇ ਆ, ਠੀਕ ਹੈ ਜੀ, ਜਿਹੜੀ ਚੀਜ਼ ਵੇਖੇ ਪਤਾ ਲੱਗਦਾ।
ਰਾਸਿਆ ਕੋਈ ਕਮੀ ਹੈ ਹੀ ਨਹੀਂ ਇਹਦੇ ਵਿੱਚ।
ਆਹ ਦੇਖੋ ਜੀ, ਬਿਲਕੁਲ ਤੂੰ ਤੱਕ ਲੇਵਾ ਕਰਮ ਵਾਲੀ ਦਾ ਗਾਰ ਜਿਹਨੂੰ ਕਹਿੰਦੇ ਨੇ ਵੀ ਧੁੰਨ ਤੋਂ ਛਟਾਕ।
ਡੱਬ ਆ ਗਿਆ ਜੀ, ਡੱਬ ਆ ਗਿਆ।
ਤੇ ਇੱਧਰ ਵੇਖੋਗੇ ਤੁਸੀਂ ਨਿਸ਼ਾਨ ਬਿਲਕੁਲ ਸੱਜੇ ਸੱਜੇ ਪਾਸੇ ਜਿਹੜਾ ਨਿਸ਼ਾਨ ਆ ਗਿਆ ਲੇਵੇ ਤੇ। ਸੋ ਇਸ ਵਾਰ ਵੀ ਦੋਸਤੋ ਚੰਗੀ ਉਮੀਦ ਕਰਦੇ ਆਪਾਂ ਇਸ ਮੈਂ ਦੀ ਵੀ ਚੰਗੀ ਯੋਗਦਾਨ ਪਾਊਗੀ ਚੰਗੇ ਦੁੱਧ ਦੇ ਵਿੱਚ, ਚੰਗੇ ਡੇਅਰੀ ਫਾਰਮ ਦੇ ਵਿੱਚ। ਬਾਕੀ ਬਹੁਤ ਖੂਬਸੂਰਤ।
ਰਾਸਿਆ ਇਹ ਤਾਂ ਬਰੀਡਰ ਤੇ ਸ਼ੌਕੀਨ ਬੰਦਿਆਂ ਲਈ ਆ, ਠੀਕ ਆ, ਘਰ ਦੀ ਸ਼ਾਨ ਆ।
ਬਸ ਜੀ ਬਸ। ਆ
ਕੋਈ ਇਹ ਨਹੀਂ ਕਹਿ ਸਕਦਾ ਕਿ ਕੀ ਆ, ਕਿੱਥੇ ਪੈਸੇ ਲਾ ਰਿਹਾ।
ਲਓ ਵੀ ਠੀਕ ਹੈ ਜੀ, ਜਿਹੜਾ ਮੇਰਾ ਭਰਾ ਕੇ ਮੇਲਿਆਂ ਦਾ ਸ਼ੌਕੀਨ, ਖਾਸ ਤੌਰ ਤੇ ਕੰਪੀਟੀਸ਼ਨ ਦਾ ਸ਼ੌਕੀਨ ਹੈ, ਉਹ ਜ਼ਰੂਰ ਵਿਜ਼ਿਟ ਕਰਿਓ, ਜ਼ਰੂਰ ਹੱਥ ਪਾ ਕੇ।
ਰਾਸਿਆ ਹਜੇ ਅਜੇ ਲੇਵਾ ਇੱਕ ਵਾਰੀ ਜਿਹੜਾ ਇਹਨੇ ਆਪਦੇ ਆਵਾਂ ਧਾਵਾਂ ਤੇ ਦੁੱਧ ਪਿਆਈ ਤੇ ਇਹਦੇ ਨਾਲ ਹੋਰ ਲਿਸ਼ਕਾਊ ਲੇਵੇ।
ਹੂੰ ਬਹੁਤ ਬਹੁਤ ਖੂਬਸੂਰਤ, ਬਹੁਤ ਖੂਬਸੂਰਤ ਆ। ਸੋ ਕਾਫੀ ਸੋਹਣੀ ਵੰਡ ਸਪੇਸ, ਬਾਕੀ ਚੋ ਕੇ ਪਸਮਾ ਕੇ ਜਿੱਦਾਂ ਮਰਜ਼ੀ ਖੁੱਲੇ ਟਾਈਮ ਕੱਢ ਕੇ ਦਿਲ ਕੱਢ ਕੇ ਮੇਰਾ ਭਰਾ ਇੱਥੇ ਆਣ ਕੇ ਤਸੱਲੀ ਕਰਿਆ ਜੀ।
ਰਾਸਿਆ ਕਹਿਣ ਨੂੰ ਦਿਲ ਕਰਦਾ ਕਿ ਪੀੜ੍ਹੀ ਦੇ ਪਾਵੇ ਚਾਹੇ ਅਰਲੀਆਂ ਵਰਗੇ ਤੇ ਵੰਡ ਸਪੇਸ ਫੁੱਟ ਫੁੱਟ ਤੇ ਲੱਗੀ ਆ,
ਹਾਂ ਵਾਹ ਜੀ ਵਾਹ, ਮੈਂ ਨਾ ਵੀ ਹਰਵੇਲ ਕਿਹੜੇ ਪਾਸੇ ਕੋਈ ਕਸਰ ਹੀ ਨਹੀਂ ਮਾਲਕ ਨੇ ਛੱਡੀ, ਠੀਕ ਆ।
ਹੈਗੀ ਨਹੀਂ।
ਬਹੁਤ ਖੂਬਸੂਰਤ ਆ ਹਰਵੇਲ। ਡਿਮਾਂਡ ਇਹਦੀ ਕੀ ਰਹੂਗੀ, ਕੀ ਵੀਰੇ ਮੁੱਲ ਰਹੂਗਾ, ਕਿੰਨੇ ਦੀ ਦੇਣੀ ਹੈ?
ਰਾਸਿਆ ਇਹ ਬਹੁਤ ਮੁੱਲ ਹੀਰਾ ਜਿਹਦੀ ਕੋਈ ਕੀਮਤ ਨਹੀਂ, ਜਿਹਦੀ ਕੋਈ ਕੀਮਤ ਨਹੀਂ, ਪਰ ਕੀਮਤ ਆਪਾਂ ਨੂੰ ਰੱਖਣੀ ਪੈਣੀ।
ਹਾਂ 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 ਬਸ ਜੀ ਬਸ।
ਰਾਸਿਆ ਨਾ ਤਾਂ ਇਹਦਾ ਸਵਾ ਦੋ ਆ, ਨਾ ਦੋ ਆ, ਨਾ ਹੀ ਇੱਕ ਅੱਸੀ ਆ।
ਹਾਂਜੀ ਜੀ। ਹਾਂ
ਰਾਸਿਆ ਇੱਕ ਪੈਂਹਠ ਦੇ ਵਿੱਚੋਂ ਵੀ ਮਾਨਤਾਨ ਆਪਾਂ ਥੋੜਾ ਬਹੁਤਾ ਜ਼ਰੂਰ ਕਰਾਂਗੇ ਘਰ ਆਏ ਸੱਜਣਾਂ ਦਾ ਮਾਨਤਾਨ, ਇੱਕ ਲੱਖ ਪੈਂਹਠ ਹਜ਼ਾਰ ਦੇ ਵਿੱਚੋਂ ਮਾਨਤਾਨ।
ਇੱਕ ਪੈਂਹਠ ਦੇ ਵਿੱਚੋਂ। ਹੂੰ ਵਾਹ ਜੀ ਵਾਹ। ਲਓ ਵੀ ਵੈਸੇ ਬੇਸ਼ੁਮਾਰ ਕੀਮਤੀ ਨਗੀਨਾ ਹੈ, ਪਰ ਜਿਹੜੇ ਭਰਾਵਾਂ ਕੋਲ ਹੈਗੀ ਆ ਜਾਂ ਜਿਨ੍ਹਾਂ ਕੋਲੇ ਅੱਗੇ ਜਾਊਗੀ, ਇੱਕ ਵਾਰੀ ਲੈ ਜਾਓਗੇ, ਮੈਨੂੰ ਨਹੀਂ ਲੱਗਦਾ ਵੀ ਕਿਸੇ ਭਰਾ ਦਾ ਖਿਆਲ ਬਣੂਗਾ ਵੀ ਕਦੀ ਯਾਰ ਸੇਲ ਕਰੀਏ। ਲੋੜ ਪੈ ਜੇ ਤੇ ਗੱਲ ਵੱਖਰੀ ਏ, ਬੇਲੋੜਾ ਭਰਾ ਜਿਹੜਾ ਕੋਈ ਲੈ ਗਿਆ, ਠੀਕ ਹੈ ਜੀ, ਜਿਹਨੂੰ ਅੱਗੇ ਨਸਲ ਬਰੀਡ ਨਾਲ ਪ੍ਰੇਮ ਆ, ਕਦੀ ਵਿਚਾਰ ਨਹੀਂ ਬਣਾਊਗਾ, ਠੀਕ ਹੈ ਜੀ।
ਰਾਸਿਆ ਚਾਰ ਚੰਦ ਦੀ ਕੱਟੀ ਨੇ ਲਾਇਆ ਤੀਹ ਚਾਲੀ ਹਜ਼ਾਰ ਦੀ ਤਾਂ ਇਸ ਟਾਈਮ ਕੱਟੀ ਮਗਰ।
ਆ ਆਹਾ ਨਹੀਂ ਨਹੀਂ ਬਿਲਕੁਲ ਵੀਰੇ, ਕਿਤੇ ਉਹਨਾਂ ਮਾਲੀਆਂ ਦੇ ਜਿਹੜੇ ਪੂਰੇ ਆਪਦੇ ਆਪ ਚ ਕਈ ਤਾਂ ਘੋੜੇ ਮਾਲੀ ਆ, ਕੱਟੀ ਕੋਈ ਕਹਿ ਤੇ ਕਹਿ ਕੇ ਦੇਖੀਏ ਵੀ ਕੋਈ ਦਸਾਂ ਦਿਨਾਂ ਦਾ ਬੱਚਾ ਜੰਮਦਾ ਦੇ ਦੇ।
ਬਿਲਕੁਲ। ਫਿਰ ਰਾਸਿਆ ਡੀਐਨਏ ਕੋਈ ਕਰਾ ਲੇ, ਫਿਰ ਉਹਨਾਂ ਬੰਦਿਆਂ ਨੇ ਪਹਿਲਾਂ ਦੱਸਿਆ ਸੌਦਾ ਕਰਨ ਤੋਂ ਜੇ ਕੱਟੀ ਆ ਗਈ ਮਗਰ ਸ਼ਾਇਦ ਅਸੀਂ ਨਾ ਵੇਚ ਗਏ, ਪਰ ਸਾਨੂੰ ਪਤਾ ਹੈ ਕਿ ਮੱਝ ਨੇ ਸੂ ਪੈਣਾ ਅੱਜ ਰਾਤ ਨੂੰ ਜਾਂ ਸਵੇਰ ਤੱਕ, ਕਿੱਦਾਂ ਨਾ ਕਿੱਦਾਂ ਫਿਰ ਪ੍ਰੈਸ਼ਰ ਦਿੱਤਾ ਵੀ ਨਹੀਂ ਜੇ ਵੇਚਣੀ ਲਾਈ ਆ ਤੇ ਇਹਨੂੰ ਵੇਚੋ ਪਰੇ, ਜਾਣ ਦਿਓ, ਜੇ ਕਰੋ ਉਹ ਕਰੋ, ਤੁਹਾਨੂੰ ਪਤਾ ਸੱਜਾ ਖੱਬਾ ਕਰਨਾ ਪੈਂਦਾ ਹਨਾ, ਮੈਨੂੰ ਮੂੰਹੋਂ ਕੱਢਤੀ।
ਹਾਂਜੀ ਹਾਂ ਹਾਂ ਠੀਕ ਹੈ। ਹੂੰ ਹਾਂ ਹਾਂ ਆ ਚਲੋ ਵਪਾਰ ਦੇ ਵਿੱਚ ਚਲੋ ਸੌ ਕੋਈ ਸੱਜਾ ਖੱਬਾ ਹੁੰਦਾ ਜੀ। ਲਓ ਵੀ ਭਰਾਵੋ ਰੇਟ ਦੱਸ ਦਿੱਤਾ, ਬਾਕੀ ਕਰੋ ਪਹਿਲ ਕਦਮੀ, ਮਾਰਿਓ ਚਾਰਾ ਮੇਰਾ ਭਰਾ, ਠੀਕ ਹੈ ਜੀ। ਤੇ ਜਿਹੜੇ ਵੀਰ ਨਾਲ ਸੌਦਾ ਫਿੱਟ ਪੈ ਗਿਆ ਉਹਨੂੰ ਹਰਵੇਲ ਬਾਈ ਦੇ ਦੂਗਾ। ਸ਼ੈ ਬਹੁਤ ਪਿਆਰੀ ਹੈ, ਛੱਡਣ ਵਾਲੀ ਨਹੀਂ।
ਰਾਸਿਆ ਦੂਜੇ
ਇੱਕ ਸੈਕਿੰਡ ਨੰਬਰ ਤੇ ਕਰੋ ਚੈੱਕ ਦੁੱਲ। ਹਾਂ ਹਰਵੇਲ ਬਾਈ।
ਇਹ ਰਾਸਿਆ ਦੋਲਿਆ ਦੂਜਾ ਸੂਆ ਇਹ ਸੁਣਾ ਇਹਨੇ, ਦੂਜੇ ਵਾਸਤੇ ਗੱਬਣ ਆ, ਤੋਕੜ ਗੱਬਣ।
ਹਾਂਜੀ ਤੋਕੜ ਗੱਬਣ ਆ ਗਈ ਆ, ਕੱਟੀ ਇਹ ਵੀ ਪੂਰੀ ਪਿਆਰੀ ਆ।
ਇਹਦੇ ਵਿੱਚ ਇਹਦੇ ਫੀਚਰ ਜਿਹੜੇ ਲਾ ਲਓ, ਚਾਹੇ ਇਹਦੇ ਕਰੈਕਟਰ ਲਾ ਲਓ, ਰਾਸਿਆ ਉਹ ਤੈਨੂੰ ਇੱਕ ਇੱਕ ਗਿਣਾਵਾਂ ਤਾਂ ਕਹਿਣਾ ਵੀ ਹਰਵੇਲ ਸੋ ਕੀ ਕਹਿੰਦੇ ਆ।
ਹਾਂ ਹਾਂ
ਰਾਸਿਆ ਗੋਲਡਨ ਬੂਰੀ ਨੰਬਰ ਇੱਕ ਤੇ, ਨੀਲੀ ਦੁੱਲੜ, ਸਾਰੇ ਜਿਹੜੇ ਜਿਹੜੇ ਕਰੈਕਟਰ ਇਹਦੇ ਵਿੱਚ ਆ ਗਏ।
ਹੂੰ ਹੂੰ ਹੂੰ
ਬਿੱਲੀ ਮਣਕੀ ਬਿਲਕੁਲ ਨੀਲੀ
ਅੱਜ ਤਾਂ ਹਰਵੇਲ ਸਿੰਘ ਜਿਵੇਂ ਲਗਜ਼ਰੀ ਗੱਡੀਆਂ ਵਾਂਗੂ ਨਾ ਮੱਝਾਂ ਲੈ ਆ, ਝੋਟੀਆਂ ਲੈ ਆ, ਵੀ ਜਿਵੇਂ ਫੰਕਸ਼ਨ ਹੀ ਗਿਣਾਈ ਜਾਂਦਾ ਪਿਆ ਹੈ।
ਹਨਾ। ਯਾਰ ਗਣਾਉਣ ਨੂੰ ਦਿਲ ਕਰਦਾ ਹੈਗੇ ਆ ਤਾਂ ਗਣਾਉਣੇ ਆ
ਹੁਣ ਮਰੂਤੀ ਦੇ ਵਿੱਚ ਬਹਿ ਜਾਈਏ ਤੇ ਮਰੂਤੀ ਦੇ ਵਿੱਚ ਕੀ ਪਤਾ ਲੱਗੂਗਾ ਵੀ ਜਿਹਦੀ ਵਿੰਡੋ ਵੀ ਆਪ ਖੋਲਣੀ ਆ, ਹਨਾ?
ਹਨਾ, ਵਿੰਡੋ ਵੀ ਹਨਾ। ਇਹ ਤਾਂ ਰਾਜ ਆ ਉੱਪਰੋਂ ਖੁੱਲਦੀ ਨਹੀਂ ਹਜੇ, ਨਹੀਂ ਤਾਂ ਉਹ ਵੀ ਦਿਖਾ ਦਿੰਦੇ।
ਹਾਂ
ਪਿਛਲੀ ਵਾਰ ਇਹਨੇ ਦੋ ਬੱਚੇ ਦਿੱਤੇ ਸੀ, ਦੋਵੇਂ ਕੱਟੀਆਂ ਬੂਰੀਆਂ, ਠੀਕ ਆ।
ਹਾਂ ਹਾਂ, ਠੀਕ ਆ, ਠੀਕ ਆ।
ਤਾਂ ਕਈ ਪਸ਼ੂ ਦੋ ਦੇ ਲੱਗ ਜਾਂਦੇ ਹੁੰਦੇ ਆ।
ਲਓ ਵੀ ਵੇਖੋ, ਬਹੁਤ ਸ਼ਾਨਦਾਰ ਕੁਆਲਿਟੀ ਆ ਤੇ ਅੱਜ ਬਿਲਕੁਲ ਡਾਕਟਰ ਸਾਹਿਬ ਉਹਨਾਂ ਨੇ ਚੈੱਕ ਕੀਤੀ ਆ।
ਤੇ ਰਾਜ ਇੱਕ ਹੋਰ ਚੀਜ਼ ਆ, ਇਹਦੇ ਜਿਹੜੇ ਦੋ ਥਣ ਆ, ਜਿਹੜਾ ਇੱਕ ਥਣ ਉਹਦੇ ਵਿੱਚੋਂ ਜੁੜਵਾ ਦੋ ਧਾਰਾਂ ਨਿਕਲਦੀਆਂ ਜੋ ਇਹ ਨਾਲ ਦੀ ਨਾਲ ਸਿੱਧੀਆਂ ਬਾਲਟੀ 'ਚ
ਹਾਂ ਹਾਂਜੀ, ਵੀ ਸਿੱਧੀਆਂ ਸਿੱਧੀਆਂ ਬਾਲਟੀ ਜੀ। ਠੀਕ ਆ। ਲਓ ਵੀ ਸਟ੍ਰੇਟ ਹੀ ਧਾਰ ਆਉਂਦੀ ਆ, ਸਿੱਧੀ ਬਾਲਟੀ 'ਚ ਧਾਰ ਵੱਜਦੀ ਆ। ਇੱਕ ਬੈ ਜਿਹੜਾ ਬਹਿਣੀ ਵਾਲਾ ਬਹਿਣੀ ਵਾਲਾ ਥਾਨ ਆ ਨਾ, ਠੀਕ ਆ ਜੀ, ਇੱਕ ਬਹਿਣੀ ਇੱਕ ਬਹਿਣੀ ਵਾਲਾ ਜਿਹੜਾ ਦੋਸਤੋ ਉਹਦੇ ਨਾਲ ਇੱਕ ਸਰੂ ਆ ਤੇ ਧਾਰਾਂ ਦੋ ਆਉਂਦੀਆਂ ਤੇ ਦੋਵੇਂ ਮੋਟੀ ਧਾਰ, ਮੋਟੀਆਂ ਧਾਰਾਂ ਦੋਵੇਂ ਸਿੱਧੀਆਂ ਬਾਲਟੀ 'ਚ।
ਅਹ ਕਬੈਣੀ ਵੱਲ ਦਾ ਆ ਆ ਆ ਹਾਂ, ਦੋਵੇਂ ਸਿੱਧੀਆਂ ਬਾਲਟੀ ਜਾਣਗੀਆਂ। ਤੇ ਰਾਜਾ ਹੁਣ ਦਸ ਕਰੈਕਟਰ ਜਾਂ ਫੀਚਰ ਇਹਦੇ ਮੈਂ ਗਿਣਾਵਾਂ ਨਾ ਤੇ ਹੋਰ ਦਸ ਕੀ ਕਰਾਂ, ਹੈਗੇ ਆ ਤੇ ਯਾਰ
ਇਹਦਾ ਰੇਂਜ ਰੋਵਰ ਰੇਂਜ ਰੋਵਰ ਵਰਗੇ ਪਸ਼ੂ ਸਾਹਮਣੇ ਲੈ ਕੇ ਖਿਲਾਰਤੇ, ਅੱਜ ਕੀ ਕਰੀਏ?
ਬਿਲਕੁਲ। ਤੇ ਮੈਂ ਕਹਿੰਦਾ ਵੀ ਕੋਈ ਗੱਲ ਕਰਨ ਵਾਲੀ ਰਹੀ ਨਹੀਂ ਅੱਜ ਤਾਂ।
ਲਓ ਵੀ ਬਹੁਤ ਪਿਆਰੀ ਹੈ, ਸ਼ੌਂਕ ਹਰੇਕ ਭਰਾ ਦਾ ਹੁੰਦਾ ਵੀ ਕਿਤੇ ਦੁੱਲ ਨਿਕਲੇ।
ਤੇ ਫਿਰ ਰਾਜਾ ਚਾਹੋ ਪੈਰਾਂ 'ਚ ਤੇ ਗੋਲਡਨ ਬੂਰੀ, ਨੀਲੀ ਬੂਰੀ ਤੇ ਰਾਜਾ ਬੱਗੀ ਮੁੱਛ, ਠੀਕ ਆ, ਬਹੁਤ ਚੰਗੀ
ਠੀਕ ਹੈ ਜੀ। ਹਾਂ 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 ਹਾਂ, ਲਓ ਵੀ ਸੋ ਪੈ ਜਾਓ ਟੁੱਟ ਟੁੱਟ, ਬਹੁਤ ਖੂਬਸੂਰਤ ਪਤਲੀ ਚਮੜੀ ਬੂਰੀ ਵੀ ਹਰੇਕ ਫੰਕਸ਼ਨ ਕੁਆਲਿਟੀ ਦੇ ਵਿੱਚ ਆ, ਤਾਂ ਕਰਕੇ ਵੀਰ ਹਰਵੇਲ ਨੇ ਵੀ ਨੋਟ ਕਰਾ ਦਿੱਤਾ। ਦੁੱਲ ਬੂਰੀ ਨੀਲੀ ਰਾਵੀ ਗੋਲਡਨ ਤੇ ਬਾਕੀ ਤੁਹਾਡੇ ਸਾਹਮਣੇ ਆ। ਅੱਖਾਂ ਦੀ ਥਾਂ ਅੱਖਾਂ ਬਿਲਕੁਲ ਬਿੱਲੀਆਂ ਮਨਕਣੀਆਂ ਡੋਰੇ ਪਾਉਂਦੀਆਂ ਨੇ, ਮਗਰ ਤੂੰ ਤੇ ਨਿਸ਼ਾਨ, ਪੂਛ ਉੱਪਰ ਤੱਕ ਵਾਈਟ, ਹਵਾਨੇ ਚੱਡੇ ਦੀ ਤੁਸੀਂ ਵੇਖ ਹੀ ਲਈ ਹੈ ਕਰਮਾਂ ਵਾਲੀ।
ਰਾਸਿਆ ਹਜ਼ਾਰਾਂ ਦੇ ਵਿੱਚੋਂ ਇੱਕ ਮਿਲਦੀ। ਦੁੱਧ ਰਾਸਿਆ ਇਹਦੇ ਥੱਲੇ ਘਰ ਵਾਲਿਆਂ ਦੇ ਮੁਤਾਬਕ ਪੰਜ ਕਿਲੋ ਸੀ, ਆਪਾਂ ਤਿੰਨ ਤੋਂ ਚਾਰ ਕਵਾਂਗੇ, ਠੀਕ ਆ।
ਆ ਆ ਜੀ,
ਤੇ ਬਾਕੀ ਤਿੰਨ ਮਹੀਨੇ ਦੀ ਇਹ ਜਿਹੜੀ ਚੈੱਕ ਪਾਸ
ਠੀਕ ਆ।
ਦੁੱਧ ਜਿੱਥੋਂ ਆਈ ਆ ਥੋੜੀ ਵੀ ਸੰਭਾਲਣੀ ਹੈਗੀ।
ਆ
ਦੁੱਧ ਚਲੋ ਆਪਾਂ ਜਿੰਨਾ ਹੈਗਾ ਪੌਣੇ ਕੱਸਣਾ, ਦੁੱਧ
ਮਾਲ ਘਾਟਾ
ਹਾਂ,
ਜ਼ਿਆਦਾ ਨਹੀਂ, ਦੁੱਧ ਛੇ ਕਿਲੋ ਫੇਰ ਆਉਣਾ ਸੱਤ ਕਿਲੋ
ਕਿਹੜੇ ਨਾਰਮਲ ਸਾਹਬ ਚ ਆ ਗਿਆ ਪਸ਼ੂ ਕੇ ਗਾਂ ਕੋ ਖੇਚਲ ਕਰ ਲੱਗੀ ਤਾਂ ਪੰਜ ਪੰਜ ਸਾਢੇ ਪੰਜ ਛੇ ਨਾ ਚੋਲੇ।
ਪੰਜ ਤੋਂ ਰਾਸਿਆ ਇੰਨੀ ਕਿਤੇ ਛੋਈ ਲਾਈ ਨਾ ਆਪਾਂ ਇਹਦੀ, ਗੋਹੇ ਦਾ ਬਿਲਕੁਲ ਭਰੀ ਪਈ, ਮੈਂ ਕੋਈ ਕਹਿ ਨਹੀਂ ਸਕਦਾ ਵੀ ਇਹ ਉਹੀ ਮੱਝ ਆ, ਘਰ ਵਾਲੇ ਨਹੀਂ ਪਛਾਣਨਗੇ ਇਹਨੂੰ।
ਹਾਂ ਲੈ ਵੀ ਠੀਕ ਆ ਜੀ, ਬਹੁਤ ਬਹੁਤ ਕੁਆਲਿਟੀ ਆ।
ਤੇ ਉਹ ਪਾਰਲਰ ਪਾਰਲਰ ਤੇ ਚਾੜੀ ਹੁਣ
ਅਸਲ ਦੇ ਵਿੱਚ ਪਾਰਲਰ ਤੇ ਇੱਥੇ ਵਪਾਰੀ ਭਰਾਵਾਂ ਦੇ ਕੋਲ ਆ ਕੇ ਚੜਦੀਆਂ ਨੇ, ਉੱਥੇ ਤਾਂ ਪਛਾਣ ਨਹੀਂ ਆਉਂਦੀ।
ਹਨਾ।
ਚਲੋ ਕੋਈ ਪਸ਼ੂ ਪਾਲਕ ਵੀਰ ਤੇ ਵੀ ਆਪਾਂ ਮਾੜੀ ਨਹੀਂ ਕਰਦੇ, ਵੀ ਬਹੁਤ ਸੇਵਾ ਕਰਦੇ ਆ, ਇਹੋ ਜਿਹੀਆਂ ਸੇਵਾ ਦੇ ਵਿੱਚੋਂ ਹੀ ਆਈਆਂ ਕਰਮਾਂ ਵਾਲੀਆਂ। ਵੇਖੋ ਤੁਸੀਂ।
ਦੇਖੋ ਰਾਜਾ ਸੇਵਾ ਦੇ ਵਿੱਚ ਆਉਂਦੀਆਂ, ਪਰ ਜਿਹੜੀ ਸਾਫ ਸਫਾਈ ਵਪਾਰੀ ਰੱਖਦਾ ਨਹੀਂ ਘਰ ਵਾਲੇ ਤੋਂ ਰੱਖੀ ਜਾਂਦੀ।
ਹਾਂ ਹਾਂ, ਮੈਂ ਨਾ ਵੀ ਜਿਵੇਂ ਆਪਾਂ ਕਰਦੇ ਨੇ ਵੀ ਗੋਹਾ ਫੋਸ ਬਿਲਕੁਲ ਭੁੰਜੇ ਨਹੀਂ ਡਿੱਗਣ ਦੇਣਾ, ਭੈਣ ਭਰਾ ਆਇਆ ਗਿਆ ਰਹਿੰਦਾ ਤੇ ਬਸ ਇਸ ਤੋਂ ਵੱਡੀ ਹੋਰ ਕਿਹੜੀ ਆਪਾਂ ਐਗਜ਼ਾਮਪਲ ਦਈਏ।
ਮੈਂ ਨਾ ਰਾਜਾ
ਹਰਵੇਲ ਇਹਦਾ ਮੁੱਲ ਬੋਲ ਵੀਰੇ, ਦੇਣੀ ਕਿੰਨੇ ਦੀ ਆ?
ਮੁੱਲ ਰਾਸਿਆ ਨਾ ਤਾਂ ਇਹਦਾ ਹੀ ਅੱਸੀ, ਨਾ ਪਚਾਸੀ, ਨਾ ਪਝੱਤਰ, ਸੱਤਰ ਚੋਂ ਛੋੜ ਛੱਪਾ
ਵਾਹ, ਹਾਂ ਹਾਂ, ਸੱਤਰ ਚੋਂ ਕਿੰਨਾ ਕਰ ਦਈਏ?
ਦੋ ਹਜ਼ਾਰ ਅਠਾਹਠ ਦੀ ਦੇ ਦਾਂਗੇ, ਹੋਰ ਘੱਟ ਕਰ ਦਈਏ ਸਤਾਹਠ ਹਜ਼ਾਰ ਦੀ ਮੱਝ ਦੇਵਾਂਗੇ।
ਅਠਾਹਠ ਹਜ਼ਾਰ ਦੀ,
ਛਿਆਹਠ ਹਜ਼ਾਰ ਵੀ ਦੇ ਦਾਂਗੇ।
ਛਿਆਹਠ ਹਜ਼ਾਰ ਦੀ।
ਬਸ ਰਾਸਿਆ ਇੱਕ ਹਜ਼ਾਰ ਰੁਪਇਆ ਉਹ ਰੱਖੇ ਜਿਹੜਾ ਭਰਾ ਫੋਨ ਕਰੂਗਾ ਉਹਦੇ ਲਈ ਪੈਂਹਠ ਹਜ਼ਾਰ ਦੀ ਉਹ।
ਲੈ ਵੀ ਲਓ ਵੀ, ਜਾਂ ਤਾਂ ਆਈ ਪੀ ਐਲ ਦੇ ਵਿੱਚ ਜਗਰਾਜ ਸਿੰਘ ਨੇ ਮਾਰੇ ਸੀਗੇ ਛੱਕੇ ਛੇ ਤੇ ਜਾਂ ਹਰਵੇਲ ਨੇ ਮਾਰਤੇ ਜੀ।
ਪਰ ਮਾਰਤੇ ਜੇ ਦੋ ਛਿੱਕੇ ਛਿਆਹਠ ਹਜ਼ਾਰ, ਠੀਕ ਹੈ ਜੀ।
ਠੀਕ ਆ।
ਆਮ ਮਤਲਬ ਜਿਹੜੀ ਨਾਰਮਲ ਮੱਝ ਆ, ਤੋਕੜ ਕੱਪਣੇ ਇਹਨੇ ਦੀ ਆਉਂਦੀ ਆ, ਪੂਰੀ ਆਪਾਂ
ਆ ਆ
ਆ ਨਾਰਮਲ ਇਹਦੇ
ਲਈਏ ਆਹ ਦੁੱਲੜ ਵੀ ਇਹਨੇ ਦੀ ਕਰਦੀ ਆ।
ਆ ਲੈ ਵੀ, ਲੈ ਵੀ।
ਆਪਾਂ ਦੁੱਲੜ ਵੀ ਉਹਨੇ ਜੀ ਕਰਤੀ, ਪੈਂਹਠ ਹਜ਼ਾਰ ਦੀ ਦੇ ਲੈ, ਇਹ ਲੱਖੋਂ ਬਾਹਰ ਵਿਕਣ ਵਾਲੀ ਆ।
ਸੋ ਕੁਆਲਿਟੀ ਕੁਆਲਿਟੀ ਆ, ਜਿਹੜੇ ਮੇਰੇ ਪਸ਼ੂ ਪਾਲਕ ਭਰਾ ਸਮਝਦਾਰ ਆ ਜਾਂ ਇਹਨੂੰ ਪਰਖ ਕਰਨੀ ਜਾਣਦੇ ਆ।
ਰਾਜਾ ਅਸੀਂ ਉਦੋਂ ਝੋਟੀ ਵੇਚੀ ਦੁੱਲੜ ਛੇ ਮਹੀਨਿਆਂ ਦੀ ਗੱਭਣ ਪਚਾਸੀ ਹਜ਼ਾਰ ਦੀ,
ਹਾਂ, ਬਹੁਤ ਖੂਬਸੂਰਤ ਆ ਕੱਟੀ ਝੋਟੀ, ਬਹੁਤ ਪਿਆਰੀ ਆ, ਗੱਭਣ ਆ ਦੋਸਤੋ, ਚੈੱਕ ਪਾਸ ਦੀ ਗਰੰਟੀ ਤਸੱਲੀ ਆ, ਕਰਾਉਣ ਦੀ ਲੋੜ ਨਹੀਂ ਗੀ, ਠੀਕ ਆ ਜੀ। ਇਸ ਤਰ੍ਹਾਂ ਲੈ ਜਾਓ।
ਕਿਉਂਕਿ ਰਾਸ ਉਹਦੇ ਸਾਹਮਣੇ ਹੋਈ ਆ। ਹੁਣ ਚੈੱਕ
ਸੋ ਸਾਹਮਣੇ ਮੇਰੇ ਚੈੱਕ ਹੋਈ ਆ, ਬਾਕੀ ਵੀਡੀਓ ਨਾਲ ਹੀ ਆਪਾਂ ਚਾਲੂ ਕਰ ਦਿਆਂਗੇ। ਡਾਕਟਰ ਸਾਹਿਬ ਉਹਨਾਂ ਨੇ ਯੈਸ ਕੀਤੀ ਆ, ਤਿੰਨ ਮਹੀਨੇ ਕੰਪਲੀਟ। ਸੋ ਇਹ ਅੱਜ ਐਨੀਮਲ ਨੇ, ਇਹ ਅੱਜ ਪਸ਼ੂ ਆ ਹਰਵੇਲ ਭਾ ਦੇ ਕੋਲ। ਇਸ ਫਾਰਮ ਤੇ ਜਿਹੜੇ ਟੌਪ ਦੇ ਨਗੀਨੇ ਆਉਂਦੇ ਆ, ਬੇਸ਼ੱਕ ਉਹਦੀ ਗੱਲ ਹੋਣੀ ਵੀ ਦੋ ਪੈਰ ਘੱਟ ਤੁਰਨਾ ਪਰ ਤੁਰਨਾ ਮੜਕ ਦੇ ਨਾਲ, ਉਹ ਗੱਲਬਾਤ ਆ ਵੀ ਸੂਹ ਤੇ ਨਿਸ਼ਾਨੇ ਤਾਂ ਕਮਲੀ ਪੂਛ ਦੇ ਥੱਲੇ ਲਗੋਈ ਫਿਰਦੀ ਏ ਹੈ।
ਰਾਜਾ ਰਾਜਾ ਇੱਕ ਇੱਕ ਫੀਚਰ ਘੱਟ ਰਹਿ ਗਿਆ ਦੱਸਣ ਵਾਲਾ, ਸੂਹ ਤੇ ਨਿਸ਼ਾਨ ਆ ਗਿਆ। ਹਾਂ ਬਿਲਕੁਲ, ਉਹ ਕਈ ਵਾਰ ਇੰਨੇ ਜੇ ਵੱਡੇ ਘਰ ਦਾ ਸੱਤਰ ਪ੍ਰਤੀਸ਼ਤ ਹਿੱਸਾ ਖਾਲੀ ਰਹਿੰਦਾ, ਉਹ ਘਰ ਦੇ ਵਰਤਦੇ ਹੀ ਨਹੀਂ, ਤੇ ਚੰਗੀ ਗੱਡੀ ਦੇ ਜ਼ਿਆਦਾ ਫੀਚਰ ਹੁੰਦੇ ਉੱਤੇ ਤੇ ਵਰਤੇ ਹੀ ਨਹੀਂ ਜਾਂਦੇ, ਉਹ ਹੀ ਪਏ ਰਹਿੰਦੇ ਆ ਨਾ।
ਆ
ਉਹ ਆਪਾਂ ਨੂੰ ਗੇਅਰ ਤੱਕ ਮਤਲਬ ਤੇ ਰੇਸ ਤੱਕ ਆ ਤੇ ਬਸ ਠੀਕ ਆ ਯਾਰ, ਕਿਤੇ ਮੀਂਹ ਪੈ ਗਿਆ ਤੇ ਆਪਾਂ ਸ਼ਾਵਰ ਛੱਡ ਤੇ ਬਸ ਠੀਕ ਆ ਯਾਰ, ਲਾਈਟਾਂ ਜਗਾ ਲਿਆ ਬਸ।
ਆਹੋ ਆ ਬਿਲਕੁਲ ਬਿਲਕੁਲ
ਇਸ ਤੋਂ ਬਾਅਦ ਆਪਾਂ ਕਦੀ ਉਹਦੀ ਤਾਂ ਛੇੜਛਾੜ ਗੱਡੀ ਨਾ ਕਰਦੇ ਹੀ ਨਹੀਂ
ਆ ਹਾਂ ਹਾਂ ਬਿਲਕੁਲ ਜੀ ਬਿਲਕੁਲ। ਲਓ ਜੀ, ਇਹ ਗੱਲਾਂ ਬਾਤਾਂ ਸਨ ਹਰਵੇਲ ਵੀਰ ਦੀਆਂ। ਬਾਕੀ ਮਾਲ ਵੀ ਵੇਖੋ ਤੁਸੀਂ, ਠਾਠਾ ਮਾਰਦਾ ਮਾਲ ਆ, ਬਹੁਤ ਖੂਬਸੂਰਤ ਆ। ਤੇ ਬਾਕੀ ਮੇਰਾ ਭਰਾ ਖਰੀਦਦਾਰਾਂ ਦਾ ਇਕੱਠ ਹੋਣਾ ਚਾਹੀਦਾ, ਜਿਹੜੇ ਬਰੀਡਰ ਭਰਾ ਨੇ, ਠੀਕ ਆ ਜੀ। ਤੇ ਜਿਵੇਂ ਆਪਾਂ ਸ਼ੁਰੂ ਤੋਂ ਕਹਿਤਾ ਸੀਗਾ, ਠੀਕ ਆ ਜੀ, ਉਹ ਆਂਦਾ ਵੀ ਜਿਵੇਂ ਮੈਂ ਮੁੱਢ ਤੋਂ ਢੀਠ, ਜਿਵੇਂ ਰਾਣਾ ਗੁਰਜੀਤ ਹੈ, ਤੇ ਉਹ ਗੱਲਬਾਤ ਆ ਵੀ ਇਹ ਭਾਜੀ ਰਾਣਾ ਗੁਰਜੀਤ ਸਿੰਘ ਹੋਣਾ ਦੇ ਹਿੱਸੇ ਵਾਲੀ ਸ਼ੈ ਆ।
ਜੀ। ਬਿਲਕੁਲ। ਬਾਕੀ ਭਾਜੀ ਰਾਣੇ ਹੋਣੀ ਆਪਾਂ ਨੂੰ ਕਈ ਵਾਰ ਮਿਲੇ, ਕਈ ਮੇਲਿਆਂ ਦੇ, ਕਈ ਬਰੀਡਰਾਂ ਦੇ ਨਾਲ ਕਈ ਵਾਰ ਗੱਲਬਾਤ ਵੀ ਹੋਈ, ਤਾਂ ਜ਼ਰੂਰ ਜੇ ਉਹਨਾਂ ਦਾ ਦਿਲ ਕਰਦਾ ਤਾਂ ਜ਼ਰੂਰ ਹੱਥ ਪਾਉਣ।
ਆ ਆ ਆ ਆ ਬਿਲਕੁਲ ਬਿਲਕੁਲ। ਤੇ ਬਾਕੀ ਵੀਡੀਓ ਮੇਰਾ ਭਰਾ ਇੰਨੀ ਕੁ ਸ਼ੇਅਰ ਕਰ ਦਿਓ ਜੇ, ਇੱਕ ਦਿਲੋਂ ਰਿਕੁਐਸਟ ਆ ਸਾਰੇ ਭਰਾਵਾਂ ਨੂੰ ਵੀ ਸਰਦਾਰ ਸਾਹਿਬ ਤੱਕ ਜਿਹੜੀ ਵੀਡੀਓ ਪਹੁੰਚੇ।
ਬਾਕੀ ਉਹਨਾਂ ਦੇ ਫਾਰਮ ਦੀ ਸ਼ਾਨ ਆਏ।
ਬੜੇ ਸ਼ੌਕੀਨ ਬੰਦੇ ਨੇ ਉਹ ਵੀ, ਬੜੇ ਵੱਡੇ ਫਾਰਮ ਦੇ ਵਿੱਚ ਬੜਾ ਬੜਾ ਟੌਪ ਟੌਪ ਦਾ ਮਾਲ ਉਹਨਾਂ ਨੇ ਇਕੱਠਾ ਕੀਤਾ, ਤੇ ਇੱਕ ਵਾਰੀ ਝਾਤ ਇਹਨੂੰ ਮਾਰ ਲੈਣ ਤੇ ਰੇਟ ਉਹਨਾਂ ਦੇ ਭਾਅ ਦਾ ਕੁਝ ਵੀ ਨਹੀਂ ਗਾ, ਠੀਕ ਹੈ ਜੀ। ਸੋ ਸਰਦਾਰੀ ਸ਼ੈ ਆ ਤੇ ਜਰੂਰ ਵਿਜ਼ਿਟ ਕਰਿਓ, ਜਿਹੜੇ ਭਰਾ ਦਾ ਦਿਲ ਆਉਂਦਾ ਜਰੂਰ ਸੌਦਾ ਕਰਿਓ। ਨੰਬਰ ਸਕਰੀਨ ਤੇ ਚੱਲਣਗੇ, ਹਰਵੇਲ ਨੰਬਰ ਬੋਲ।
ਨੜਿਨਵੇਂ ਜ਼ੀਰੋ ਤਰੇਹਠ ਬਿਆਸੀ ਜ਼ੀਰੋ ਪੱਚੀ, ਡਬਲ ਨਾਈਨ ਜ਼ੀਰੋ ਸਿਕਸ ਥ੍ਰੀ eight two zero two five.
ਠੀਕ ਹੈ ਭਾਜੀ। ਲਓ ਵੀ ਦੋਸਤੋ, ਇਹ ਗੱਲਾਂ ਬਾਤਾਂ ਸਨ, ਇਹ ਅੱਜ ਮਾਲ ਸੀਗਾ, ਠੀਕ ਹੈ ਜੀ। ਬਾਕੀ ਜਿੰਨਾ ਜ਼ੋਰ ਪਿੱਛੇ ਫਾਰਮਰ ਭਰਾ ਨੇ ਲਾਇਆ ਸਮਾਂ ਤੇ ਓਨਾ ਸਾਡਾ ਵੀ ਲੱਗ ਗਿਆ, ਤੇ ਓਨਾ ਤੁਸੀਂ ਵੀ ਲਾ ਦਿਓ ਜੇ, ਠੀਕ ਹੈ ਜੀ। ਜਿਹੜੇ ਭਰਾ ਆਪਣੇ ਘਰੇ ਲੈ ਕੇ ਜਾਣਾ ਚਾਹੁੰਦੇ ਆ, ਸ਼ਾਨ ਆ ਬਿਲਕੁਲ, ਨੀਲੀ ਰਾਵੀ ਆ, ਮਾਝਾ ਬੈਲਟ, ਬਾਰਡਰ ਬੈਲਟ, ਜਰੂਰ ਮੇਰਾ ਭਰਾ ਟੌਪ ਦਾ ਪਸ਼ੂ ਆਪਦੇ ਹਿੱਸੇ, ਆਪਦੇ ਘਰ ਦੀ ਸ਼ਾਨ ਬਣਾਇਓ। ਧੰਨਵਾਦ ਵੀਡੀਓ ਵੇਖਣ ਦੇ ਲਈ, ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ।